ਹਾਂਜੀ, ਸੋ ਸਾਰਿਆਂ ਨੂੰ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਵੇਟ ਕਰਨੀ ਪਈ, ਇਸ ਲਈ ਪਹਿਲਾਂ ਹੀ ਮਾਫੀ ਚਾਹੁੰਦੇ ਹਾਂ ਤੁਹਾਡੇ ਕੋਲੋਂ। ਸੋ ਟੈਕਨੀਕਲ ਥੋੜਾ ਜਿਹਾ ਐਰਰ ਸੀਗਾ PPT ਦੇ ਵਿੱਚ, ਉਸ ਨੂੰ ਦਰੁਸਤ ਕਰ ਰਹੇ ਸੀ। ਸੋ ਤੁਹਾਡੇ ਮੈਸੇਜ ਪੜ੍ਹ ਕੇ ਬੜਾ ਵਧੀਆ ਲੱਗ ਰਿਹਾ। ਸੋ ਆਓ ਜੀ, ਹੁਣ ਆਪਾਂ ਆਪਣਾ ਟੌਪਿਕ ਕਰਨ ਜਾ ਰਹੇ ਹਾਂ ਜੀ ਡਾਕਟਰ ਨਰਿੰਦਰ ਸਿੰਘ ਕਪੂਰ। ਆਵਾਜ਼ ਆ ਰਹੀ ਹੈ ਵੀ? ਹਾਂਜੀ, ਸੋ ਆ ਗਏ ਜੀ, ਆ ਗਏ ਬਈ। ਸੋ ਸਾਥੀਓ ਦੇਖੋ, ਜਿਹੜਾ ਇਹ ਆਪਣਾ ਟੌਪਿਕ ਹੈ Narender Kapur ਦਾ, ਇਸ ਦੇ ਵਿੱਚ ਆਪਾਂ ਜਿਹੜੇ ਕਲਾਸ ਦੇ ਵਿੱਚ MCQ ਕਰਨੇ ਨੇ, ਇਹਦੇ ਦੋ ਪਾਰਟ ਨੇ, ਠੀਕ ਹੈ ਵੀ? ਦੋ ਪਾਰਟ ਆਪਾਂ ਕਰਨੇ ਨੇ ਇਸ ਦੇ ਵਿੱਚ। ਸੋ ਇਹ ਪਹਿਲਾ ਪਾਰਟ ਨਰਿੰਦਰ ਸਿੰਘ ਕਪੂਰ ਜੀ ਦਾ ਆਪਾਂ ਅੱਜ ਕਰਨ ਜਾ ਰਹੇ ਹਾਂ। ਵੈਰੀ ਗੁੱਡ ਜੀ, ਵੈਰੀ ਗੁੱਡ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਜੀ। ਵੈਰੀ ਗੁੱਡ ਬਈ। ਸੋ ਸਾਥੀਓ ਆ ਜਾਓ ਜਲਦੀ ਤੋਂ ਜਲਦੀ, ਕਲਾਸ ਨੂੰ ਸ਼ੇਅਰ ਕਰ ਦਿਓ ਜੀ ਆਪਣੇ ਹੋਰ ਸਾਥੀਆਂ ਦੇ ਨਾਲ। ਵੈਰੀ ਗੁੱਡ ਜੀ। ਸੋ ਸੌਰੀ ਬਈ, ਕਲਾਸ ਲੇਟ ਹੋ ਗਈ ਆਪਣੀ ਥੋੜੀ ਜੀ। ਸੋ ਜਲਦ ਤੋਂ ਜਲਦ ਤੁਹਾਨੂੰ ਪ੍ਰਸ਼ਨ ਹੈ ਜਿਹੜਾ ਸਕਰੀਨ ਤੇ ਸ਼ੋ ਕਰ ਦਿੰਨੇ ਆ, ਆਨਸਰ ਦੇਣੇ ਸ਼ੁਰੂ ਕਰ ਦਿਓ ਜੀ। Very good. ਸ਼ਾਬਾਸ਼। ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ ਤੁਹਾਨੂੰ। ਗਗਨੀਤ, ਮਨੀਸ਼ਾ, ਰੇਨੂ ਰਾਣੀ, ਸਰਬਜੀਤ ਕੌਰ, ਗੁਰਪ੍ਰੀਤ ਕੌਰ, ਸਰਬਜੀਤ ਕੌਰ, ਵੈਰੀ ਗੁੱਡ ਵੀ ਤੁਹਾਨੂੰ ਸਾਰਿਆਂ ਨੂੰ ਹੀ। Narender Kapur ਦਾ ਜਨਮ ਕਦੋਂ ਹੋਇਆ? ਸੋ ਸਾਥੀਓ ਦੋ ਪਾਰਟ ਆਪਾਂ ਕਰਨੇ ਨੇ ਇਹਨਾਂ ਦਾ ਜਿਹੜਾ ਟੌਪਿਕ ਹੈ ਉਹ ਲੰਬਾ ਹੈ, ਠੀਕ ਹੈ ਜੀ। ਸੋ ਇਸ ਕਰਕੇ ਆਪਾਂ ਇਹਨਾਂ ਨੂੰ ਦੋ ਪਾਰਟਸ ਦੇ ਵਿੱਚ ਡਿਵਾਈਡ ਕੀਤਾ ਹੋਇਆ। ਕੱਲ ਨੂੰ ਵੀ ਆਪਣੀ ਕਲਾਸ ਹੈ ਜਿਹੜੀ ਉਹ Narender Kapur ਦੀ ਹੋਊਗੀ। ਵੈਰੀ ਗੁੱਡ ਜੀ। ਸੋ ਥੋੜਾ ਜਿਹਾ PPT ਦੇ ਵਿੱਚ ਟੈਕਨੀਕਲ ਐਰਰ ਸੀਗਾ, ਉਸ ਨੂੰ ਸਹੀ ਕਰ ਰਹੇ ਸੀ ਜੀ। ਸ਼ਾਬਾਸ਼ ਬਈ। ਹਾਂਜੀ, ਆਨਸਰ ਦੇ ਦਿਓ ਜੀ, ਸ਼ਾਬਾਸ਼ ਜਲਦੀ। ਕਲਾਸ ਨੂੰ ਸ਼ੇਅਰ ਕਰਤਾ ਜੀ ਮੈਂ, ਤੁਸੀਂ ਵੀ ਕਰ ਦਿਓ। ਤਾਂ ਤੁਹਾਡਾ ਆਨਸਰ ਆ ਰਿਹਾ ਜੀ। ਸਤਿ ਸ਼੍ਰੀ ਅਕਾਲ ਗੁਰਪ੍ਰੀਤ ਜੀ। ਇਹ ਤਾਂ ਸਹੀ ਹੈ ਜੀ, 6 ਅਪ੍ਰੈਲ ਜਿਹੜਾ ਹੈਗਾ 1944, ਠੀਕ ਹੈ ਜੀ। ਪਿੰਡ ਦਾ ਨਾਮ ਹੈ ਜੀ ਆਂਧੀ, ਆਂਧੀ ਪਿੰਡ ਦਾ ਨਾਮ ਹੈ ਵੀ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਉਹਨਾਂ ਦੇ ਪਿਤਾ ਦਾ ਨਾਮ ਦੱਸੋ।
ਜਾਂ ਕਹਿ ਲਓ ਕਿ ਡਾਕਟਰ ਨਰਿੰਦਰ ਸਿੰਘ ਕਪੂਰ ਜੀ ਦੇ ਪਿਤਾ ਦਾ ਕੀ ਨਾਂ ਸੀ ਬਈ? ਸ਼ਾਬਾਸ਼। ਸੋ ਟੌਪਿਕ ਆਪਣਾ ਇਸ ਤਰ੍ਹਾਂ ਦਾ ਰਹਿਣ ਵਾਲਾ ਵੀ ਕਿ ਤੁਹਾਨੂੰ ਹਰ ਇੱਕ ਚੀਜ਼ ਹੈ ਜਿਹੜੀ ਉਹ ਰਿਪੀਟ ਕਰਨ ਦੀ ਜ਼ਰੂਰਤ ਨਹੀਂ ਪੈਣੀ, ਕਵਰ ਹੋ ਜਾਊਗਾ ਤੁਹਾਡਾ। ਨੋਟਸਾਂ ਵਾਂਗੂ ਆਪਾਂ MCQ ਆ ਜਿਹੜੇ ਬਣਾਏ ਹੋਏ ਨੇ। ਹਾਂਜੀ, ਸ਼ਾਬਾਸ਼, ਜਲਦੀ ਆਨਸਰ ਦੇ ਦਿਓ ਵੀ। ਉਹਨਾਂ ਦੇ ਪਿਤਾ ਦਾ ਕੀ ਨਾਮ ਸੀ ਵੀ? Narender Kapur ਜੀ ਦੇ ਪਿਤਾ ਦਾ ਕੀ ਨਾਮ ਸੀ? ਬੀ ਆਨਸਰ ਆ ਰਿਹਾ ਵੀ ਹਰਦਿੱਤ ਸਿੰਘ ਹੈ। ਵੈਰੀ ਗੁੱਡ ਜੀ, ਤਾਂ ਸਹੀ ਆਨਸਰ ਹੈ ਜੀ ਤੁਹਾਡਾ ਬਿਲਕੁਲ ਹਰਦਿੱਤ ਸਿੰਘ। ਠੀਕ ਹੈ ਵੀ, ਹਰਦਿੱਤ ਸਿੰਘ ਤੁਹਾਡਾ ਸਹੀ ਆਨਸਰ ਹੈ ਜੀ। ਸਰਬਜੀਤ, ਮਨਦੀਪ ਤੇ ਮਨੀਸ਼ਾ, ਵੈਰੀ ਗੁੱਡ ਜੀ। ਮਾਤਾ ਦਾ ਨਾਮ ਵੀਰਾਂ ਵਾਲੀ, ਵੈਰੀ ਗੁੱਡ ਜੀ, ਸ਼ਾਬਾਸ਼। ਅਗਲਾ ਪ੍ਰਸ਼ਨ ਹੈ ਵੀ ਤੁਹਾਡਾ ਮਾਤਾ ਦਾ ਨਾਮ, ਇਹ ਆ ਗਿਆ ਜੀ ਵੀਰਾਂ ਵਾਲੀ। ਤੁਹਾਨੂੰ ਸਾਰਾ ਕੁਝ ਆਉਂਦਾ ਹੈ, ਤੁਸੀਂ ਆਨਸਰ ਪਹਿਲਾਂ ਹੀ ਦੇ ਦਿੰਦੇ ਹੋ। ਸ਼ਾਬਾਸ਼, ਵੈਰੀ ਗੁੱਡ ਜੀ। ਸੋ ਸਾਥੀਓ, ਤੁਹਾਡੇ ਕੁਝ ਸਾਥੀ ਜਿਹੜੇ ਇਹਨਾਂ ਦੀਆਂ PDF ਮੰਗ ਰਹੇ ਸੀ, ਗੁਰੂ ਕਾਲ ਦੀਆਂ ਜਿਹੜੀਆਂ PDF ਨੇ MCQ ਦੀਆਂ, ਉਹ ਆਪਾਂ ਫ੍ਰੀ ਸਟੱਡੀ ਮਟੀਰੀਅਲ ਦੇ ਵਿੱਚ ਰੱਖ ਪਾਈਆਂ ਹੋਈਆਂ ਨੇ ਐਪ ਦੇ ਉੱਪਰ। ਗੁਰਮਤਿ ਕਾਵਿ ਕੱਲਾ, ਠੀਕ ਹੈ ਜੀ, ਜਿਨ੍ਹਾਂ ਦੇ ਵਿੱਚ ਤੁਹਾਡੇ ਆਪਣੇ ਗੁਰੂ ਆ ਜਾਂਦੇ ਨੇ, ਉਹ ਫ੍ਰੀ ਨੇ ਜੀ ਤੁਹਾਨੂੰ free of cost. Google Play Store ਤੋਂ ਐਪ ਡਾਊਨਲੋਡ ਕਰਕੇ ਉਹਦੇ ਫ੍ਰੀ ਸਟੱਡੀ ਮਟੀਰੀਅਲ ਦੇ ਵਿੱਚ ਤੁਹਾਨੂੰ ਮਿਲ ਜੂਗਾ punjabi paper ਇਹ। ਜਦੋਂ ਤੁਸੀਂ ਪੂਰਾ ਫੁੱਲ ਸਿਲੇਬਸ ਹੈ ਜਿਹੜਾ ਉਹ ਬਾਏ ਕਰਨਾ ਤਾਂ ਉਹਦੇ ਵਿੱਚ ਤੁਹਾਡੇ ਜਿਹੜੇ ਇਕੱਲੇ MCQ ਨੇ ਉਹਦਾ ਪੈਕੇਜ ਤੁਹਾਨੂੰ ਜਿਹੜਾ ਕਾਫੀ ਮੈਸੇਜ ਦੋ ਤਿੰਨ ਸਾਥੀਆਂ ਦੇ ਆਏ ਸੀਗੇ, ਠੀਕ ਹੈ ਜੀ, ਤੇ ਚੈਟ ਦੇ ਵਿੱਚ ਵੀ ਕਹਿੰਦੇ ਹੋ, ਉਹਦਾ ਪੈਕੇਜ ਤੁਹਾਨੂੰ ਐਪ ਦੇ ਉੱਪਰ ਲਾਂਚ ਕਰ ਦਿੱਤਾ ਗਿਆ। ਬੜਾ ਹੀ ਮਤਲਬ ਤੁਹਾਨੂੰ ਕਹਿ ਲਓ ਕਿ ਉਹ ਸਸਤੇ ਪ੍ਰਾਈਸ 'ਚ ਮਿਲ ਰਿਹਾ, ਲਗਭਗ ਤੁਹਾਨੂੰ 1 ਰੁਪਇਆ ਵੀ ਡੇਲੀ ਦਾ ਪੇ ਨਹੀਂ ਕਰਨਾ ਪਵੇਗਾ। ਪੂਰੇ ਦੇ ਪੂਰੇ MCQ ਤੁਹਾਨੂੰ ਉਹਦੇ ਵਿੱਚ PDF format ਦੇ ਵਿੱਚ ਮਿਲਣਗੇ, ਤੁਸੀਂ ਉਹਨਾਂ ਨੂੰ ਆਫਲਾਈਨ ਆਪਣੇ ਫੋਨ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ। ਠੀਕ ਹੈ ਜੀ, ਮਤਲਬ ਤੁਹਾਡਾ ਡਾਟਾ ਨਹੀਂ ਕੰਜ਼ਿਊਮ ਹੋਊਗਾ। ਜਦੋਂ ਤੁਸੀਂ ਐਪ ਡਾਊਨਲੋਡ ਕਰ ਲਈ, ਇੱਕ ਵਾਰ ਬਾਏ ਕਰ ਲਿਆ ਤੇ ਉਹਨਾਂ ਨੂੰ ਡਾਊਨਲੋਡ ਕਰ ਲਿਆ, ਤਾਂ ਤੁਹਾਡਾ ਫਿਰ ਐਪ ਨੂੰ ਜਦੋਂ ਵਰਤੋਂਗੇ ਉਸ ਕੋਰਸ ਨੂੰ, ਉਹਦੇ ਵਿੱਚ ਡਾਟਾ ਨਹੀਂ ਕੰਜ਼ਿਊਮ ਹੋਊਗਾ, ਐਪ ਦੇ ਵਿੱਚ ਡਾਊਨਲੋਡ ਹੋ ਜਾਣਗੇ ਉਹ। ਠੀਕ ਹੈ ਜੀ, ਤਾਂ ਸਹੀ ਆਨਸਰ ਹੈ ਵੀ ਈੜੀ। ਠੀਕ ਹੈ ਜੀ, ਵੀਰਾਂ ਵਾਲੀ। ਅਗਲਾ ਪ੍ਰਸ਼ਨ ਆ ਗਿਆ ਜੀ ਤੁਹਾਡਾ, Narender Kapur ਨੇ ਕਿਹੜੀ ਯੂਨੀਵਰਸਿਟੀ ਤੋਂ MA ਕੀਤੀ ਵੀ? ਠੀਕ ਹੈ ਜੀ, ਵੈਰੀ ਗੁੱਡ ਵੀ। ਰੋਟੀ ਖਾ ਲਿਆ ਕਰੋ ਵੀ, ਖਾਣਾ ਜ਼ਰੂਰੀ ਹੈ ਨਾ, ਸਿਹਤ ਜ਼ਰੂਰੀ, ਬਾਕੀ ਕੰਮ ਤੁਹਾਡੇ ਆਪਣੇ ਚੱਲਦੇ ਹੀ ਰਹਿਣੇ ਆ। ਰੋਟੀ ਤਾਂ ਮੇਰੀ ਤਾਂ ਪਹਿਲਾਂ ਤੋਂ ਹੀ ਖਾਧੀ ਹੁੰਦੀ ਹੈ। ਠੀਕ ਹੈ ਜੀ, ਸੋ ਆਨਸਰ ਦੇ ਦਿਓ ਵੀ, ਸ਼ਾਬਾਸ਼। ਯੂਨੀਵਰਸਿਟੀ ਤੋਂ MA ਕਿਸ ਤੋਂ ਕੀਤੀ ਹੈ ਵੀ? ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ, ਪਟਿਆਲਾ, ਅੰਮ੍ਰਿਤਸਰ ਤੇ ਜਾਂ ਫਿਰ ਗਵਰਨਮੈਂਟ ਖਾਲਸਾ ਕਾਲਜ ਲਾਹੌਰ। ਆਨਸਰ ਦੇ ਦਿਓ ਜੀ, ਸ਼ਾਬਾਸ਼।
ਪਟਿਆਲਾ, ਸ਼ਾਬਾਸ਼। ਤਾਂ ਸਹੀ ਆਨਸਰ ਹੈ ਵੀ ਤੁਹਾਡਾ ਪੰਜਾਬੀ ਯੂਨੀਵਰਸਿਟੀ ਪਟਿਆਲਾ। Narender Kapur ਸਿੰਘ ਜੀ ਨੇ ਜਿਹੜੀ ਹੈਗੀ ਐਮਏ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਹੀ ਕੀਤੀ ਹੈ ਜੀ। ਮੋਸਟਲੀ ਆਪਣੇ ਸਾਰੇ ਮਾਲਵੇ ਦੇ ਸਾਥੀਆਂ ਦੀ ਇੱਥੋਂ ਹੀ ਕੀਤੀ ਹੁੰਦੀ ਹੈ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਹੀ। ਤਾਂ ਇੱਥੋਂ ਹੀ ਮੇਰੀ ਐਮਏ ਕੀਤੀ ਹੋਈ ਹੈ, ਤਿੰਨੋਂ ਐਮਏ ਮੇਰੀਆਂ ਇਸ ਯੂਨੀਵਰਸਿਟੀ ਤੋਂ ਹੀ ਨੇ ਜੀ। ਅੱਗੇ ਆ ਗਿਆ ਜੀ ਤੁਹਾਡਾ, Narender Kapur ਨੇ ਕਿਹੜੇ ਵਿਸ਼ਿਆਂ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਕੀਤੀ? ਤਾਂ ਪੰਜਾਬੀ ਦੇ ਵਿੱਚ ਵੀ, ਅੰਗਰੇਜ਼ੀ ਦੇ ਵਿੱਚ, ਫਿਲਾਸਫੀ ਦੇ ਵਿੱਚ ਤੇ ਜਾਂ ਫਿਰ ਸਾਰੇ? ਵੈਰੀ ਗੁੱਡ ਜੀ। ਐਡ ਆ ਗਈ ਸੀ। ਆਨਸਰ ਦੇ ਦਿਓ ਵੀ, ਸ਼ਾਬਾਸ਼। ਕਿਹੜੇ ਵਿਸ਼ਿਆਂ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਕੀਤੀ ਹੈ ਜੀ? ਸੋ ਹੁਣ ਆਪਣੇ ਮਜ਼ਾਕੀਆਂ ਦਾ ਚੋਂ ਬਾਹਰ ਆਓ ਤੇ ਆਨਸਰ ਦਿਓ ਵੀ, ਸ਼ਾਬਾਸ਼। ਡੀ ਆਪਸ਼ਨ ਆ ਗਿਆ ਜੀ, ਬਿਲਕੁਲ ਸਹੀ ਸਾਰੇ। Narender Kapur ਸਿੰਘ ਜੀ ਨੇ ਜੀ ਪੰਜਾਬੀ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਕੀਤੀ ਹੈ, ਅੰਗਰੇਜ਼ੀ ਦੇ ਵਿੱਚ ਵੀ ਕੀਤੀ ਹੋਈ ਹੈ ਤੇ ਫਿਲਾਸਫੀ ਦੇ ਵਿੱਚ ਵੀ। ਵੈਰੀ ਗੁੱਡ ਜੀ। ਅੱਗੇ ਆ ਗਿਆ ਵੀ ਤੁਹਾਡਾ, ਡਾਕਟਰ Narender Kapur ਨੇ ਪੱਤਰਕਾਰੀ ਦੀ ਡਿਗਰੀ ਕਦੋਂ ਪ੍ਰਾਪਤ ਕੀਤੀ? ਪੱਤਰਕਾਰ ਦੀ ਡਿਗਰੀ ਹੈ ਜਿਹੜੀ ਜੀ ਉਹ ਕਦੋਂ ਪ੍ਰਾਪਤ ਕਰਦੇ ਨੇ? 1973, 74, 75 ਤੇ ਜਾਂ ਫਿਰ 76? ਸ਼ਾਬਾਸ਼, ਵੈਰੀ ਗੁੱਡ ਜੀ। ਜਲਦੀ ਆਨਸਰ ਦੇ ਦਿਓ ਵੀ ਪੱਤਰਕਾਰੀ ਦੀ ਡਿਗਰੀ ਹੈ ਜਿਹੜੀ ਉਹਨਾਂ ਨੇ ਕਦੋਂ ਪ੍ਰਾਪਤ ਕੀਤੀ ਜੀ? 74, 75। ਸੋ ਸਹੀ ਆਨਸਰ ਹੈ ਵੀ ਤੁਹਾਡਾ 1975, ਠੀਕ ਹੈ ਜੀ। ਈਡੀ ਆਪਸ਼ਨ ਸਹੀ ਹੈ ਜੀ, ਜਾਂ ਕਹਿ ਲਓ ਕਿ ਸੀ ਆਪਸ਼ਨ ਹੈ ਜਿਹੜੀ ਉਹ ਸਹੀ ਹੈ। ਵੈਰੀ ਗੁੱਡ ਵੀ ਮਨਦੀਪ, ਸਰਬਜੀਤ, ਰੇਨੂ ਰਾਣੀ ਜੀ, ਮਿਨੀ ਮਨੀਸ਼ਾ ਜੀ, ਗੁਰਪ੍ਰੀਤ ਜੀ, ਵੈਰੀ ਗੁੱਡ। ਸ਼ਹਿਬਾਜ਼ਪ੍ਰੀਤ ਜੀ, ਵੈਰੀ ਗੁੱਡ। ਸੋ ਅੱਗੇ ਆ ਗਿਆ ਜੀ ਪ੍ਰਸ਼ਨ ਤੁਹਾਡਾ, ਆਪ ਨੇ LLB ਦੀ ਡਿਗਰੀ ਕਦੋਂ ਪ੍ਰਾਪਤ ਕੀਤੀ? LLB ਦੀ ਡਿਗਰੀ ਕਦੋਂ ਪ੍ਰਾਪਤ ਕਰਦੇ ਆ ਵੀ? 75, 76, 78, 79। ਹਾਂਜੀ, LLB ਦੀ ਡਿਗਰੀ ਕਦੋਂ ਪ੍ਰਾਪਤ ਕਰਦੇ ਆ ਵੀ? ਸ਼ਾਬਾਸ਼, ਵੈਰੀ ਗੁੱਡ।
ਸੀ ਆਨਸਰ ਦੇ ਰਹੇ ਹੋ ਵੀ, 7 ਦਾ ਸੀ, ਵੈਰੀ ਗੁੱਡ ਜੀ। ਤਾਂ ਸਹੀ ਆਨਸਰ ਹੈ ਵੀ ਤੁਹਾਡਾ ਬਿਲਕੁਲ 1978, ਠੀਕ ਹੈ ਵੀ, ਸੀ ਆਪਸ਼ਨ ਸਹੀ ਹੈ ਜੀ, 1978, ਵੈਰੀ ਗੁੱਡ ਜੀ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਪੰਜਾਬ ਪੱਤਰਕਾਰੀ ਵਿੱਚ PhD ਦੀ ਡਿਗਰੀ ਕਦੋਂ ਪ੍ਰਾਪਤ ਕੀਤੀ? ਪੰਜਾਬ ਪੱਤਰਕਾਰੀ ਦੇ ਵਿੱਚ PhD ਦੀ ਡਿਗਰੀ ਕਦੋਂ ਪ੍ਰਾਪਤ ਕਰਦੇ ਨੇ ਵੀ? 1977, 78, 79 ਜਾਂ ਫਿਰ 90? ਹਾਂਜੀ, ਸ਼ਾਬਾਸ਼। ਪੰਜਾਬ ਪੱਤਰਕਾਰੀ ਦੀ PhD ਦੀ ਡਿਗਰੀ ਕਦੋਂ ਪ੍ਰਾਪਤ ਕਰਦੇ ਨੇ? ਜਲਦੀ ਆਨਸਰ ਦੇ ਦਿਓ ਜੀ, ਸ਼ਾਬਾਸ਼ ਵੀ, ਜਲਦੀ ਆਨਸਰ ਦਿਓ ਜੀ। ਬੀ ਤੇ ਸੀ ਵੀ ਆ ਰਿਹਾ ਕੁਝ ਸਾਥੀਆਂ ਦਾ। ਤਾਂ ਸਹੀ ਆਨਸਰ ਹੈ ਵੀ ਤੁਹਾਡਾ ਇਹਦਾ ਆਪਸ਼ਨ ਬੀ 1978, ਠੀਕ ਹੈ ਵੀ, ਪੱਤਰਕਾਰੀ ਵਿੱਚ PhD ਦੀ ਡਿਗਰੀ ਹੈ ਜਿਹੜੀ 1978 ਦੇ ਵਿੱਚ ਪ੍ਰਾਪਤ ਕਰਦੇ ਨੇ। ਡਾਕਟਰ Narender Kapur ਕਿਸ ਵਿਸ਼ੇ ਦੇ ਸਹਾਇਕ ਪ੍ਰੋਫੈਸਰ ਰਹੇ? ਹਾਂਜੀ, ਅੰਗਰੇਜ਼ੀ, ਪੰਜਾਬੀ, ਹਿੰਦੀ ਤੇ ਜਾਂ ਫਿਰ ਪੱਤਰਕਾਰੀ ਵੀ। ਸ਼ਾਬਾਸ਼, ਜਲਦ ਤੋਂ ਜਲਦ ਆਨਸਰ ਦੇ ਦਿਓ ਜੀ, ਜਲਦ ਤੋਂ ਜਲਦ ਆਨਸਰ ਵੀ, ਵੈਰੀ ਗੁੱਡ। ਹਾਂਜੀ, ਇਹ ਆ ਰਿਹਾ ਜੀ, 9 ਦਾ ਏ ਆ ਰਿਹਾ ਤੇ ਡੀ ਵੀ ਆ ਰਿਹਾ ਕੁਝ ਸਾਥੀਆਂ ਦਾ। ਤਾਂ ਸਹੀ ਆਨਸਰ ਹੈ ਵੀ ਤੁਹਾਡਾ ਬਿਲਕੁਲ ਆਪਸ਼ਨ ਏ ਜਾਂ ਕਹਿ ਲਓ ਊੜਾ, ਅੰਗਰੇਜ਼ੀ, ਠੀਕ ਹੈ ਜੀ, ਅੰਗਰੇਜ਼ੀ ਵਿਸ਼ੇ ਦੇ ਵਿੱਚ ਇਹ ਸਹਾਇਕ ਪ੍ਰੋਫੈਸਰ ਰਹਿੰਦੇ ਨੇ ਵੀ। ਅੱਗੇ ਆ ਗਿਆ ਜੀ, ਡਾਕਟਰ ਨਰਿੰਦਰ ਸਿੰਘ ਕਪੂਰ ਕਦੋਂ ਪੂਰੇ ਪ੍ਰੋਫੈਸਰ ਬਣੇ? ਪੂਰੇ ਪ੍ਰੋਫੈਸਰ ਕਦੋਂ ਬਣਦੇ ਨੇ ਪ੍ਰੋਫੈਸ਼ਨਲੀ? ਪਹਿਲਾਂ ਅਸਿਸਟੈਂਟ ਪ੍ਰੋਫੈਸਰ ਨੇ, ਠੀਕ ਹੈ ਜੀ, ਤਾਂ ਪ੍ਰੋਫੈਸਰ ਕਦੋਂ ਬਣਦੇ ਨੇ? <laughs> ਪ੍ਰੋਫੈਸਰ ਕਦੋਂ ਬਣਦੇ ਨੇ ਜੀ? 1988 ਦੇ ਵਿੱਚ, 99 ਦੇ ਵਿੱਚ, 90 ਦੇ ਵਿੱਚ ਜਾਂ ਫਿਰ 91 ਦੇ ਵਿੱਚ ਵੀ। ਪ੍ਰੋਫੈਸਰ ਕਦੋਂ ਬਣਦੇ ਨੇ ਜੀ, ਪੱਕੇ ਪ੍ਰੋਫੈਸਰ? ਹਾਂਜੀ, ਆਨਸਰ ਦੇ ਦਿਓ ਵੀ, ਸ਼ਾਬਾਸ਼। ਸੋ ਬੀ ਆਨਸਰ ਹੈ ਜੀ, ਬੀ ਆਨਸਰ। ਤਾਂ ਵੈਰੀ ਗੁੱਡ ਵੀ, ਤੁਹਾਡਾ ਸਹੀ ਆਨਸਰ ਹੈ ਜੀ ਇਹਦਾ ਸੀ, ਠੀਕ ਹੈ ਵੀ, 1990, 1990 ਜੀ, 1990 ਸਹੀ ਆਊਗਾ ਵੀ।
ਹਾਂਜੀ, 1990 ਸਹੀ ਆਊਗਾ ਜੀ। ਵੈਰੀ ਗੁੱਡ ਵੀ, ਵੈਰੀ ਗੁੱਡ। ਤਾਂ ਅੱਗੇ ਆ ਗਿਆ ਜੀ ਤੁਹਾਡਾ ਪ੍ਰਸ਼ਨ, ਡਾਕਟਰ Narender Kapur ਨੇ ਕਿਹੜੇ ਅਖਬਾਰ ਦੇ ਛਾਪੇਖਾਨੇ ਵਿੱਚ ਕੰਮ ਕੀਤਾ? ਡਾਕਟਰ Narender Kapur ਨੇ, ਹਾਂਜੀ, 1990, 1990 ਜੀ। ਹਾਂਜੀ, ਇਹਦਾ ਆਨਸਰ ਦਿਓ ਵੀ ਡਾਕਟਰ Narender Kapur ਨੇ ਕਿਹੜੇ ਅਖਬਾਰ ਦੇ ਛਾਪੇਖਾਨੇ ਦੇ ਵਿੱਚ ਜਿਹੜਾ ਹੈਗਾ ਜੀ ਕੰਮ ਕੀਤਾ? ਦਾ Tribune, Jagbani, Times of India ਜਾਂ ਅਜੀਤ? ਵੈਰੀ ਗੁੱਡ ਜੀ, ਤਾਂ ਅਜੀਤ ਸਹੀ ਆਨਸਰ ਹੈ ਜੀ ਤੁਹਾਡਾ, ਅਜੀਤ। ਅਜੀਤ ਅਖਬਾਰ ਦੇ ਵਿੱਚ ਜਿਹੜੇ Narender Kapur ਜੀ ਨੇ ਜੀ, ਉੱਥੇ ਉਹ ਕੰਮ ਕਰਦੇ ਨੇ ਛਾਪੇਖਾਨੇ ਦੇ ਵਿੱਚ। Narender Kapur Punjabi university ਤੋਂ ਸੇਵਾ ਮੁਕਤ ਕਦੋਂ ਹੋਏ? ਪੰਜਾਬੀ ਯੂਨੀਵਰਸਿਟੀ ਤੋਂ ਸੇਵਾ ਮੁਕਤ ਕਦੋਂ ਹੁੰਦੇ ਨੇ ਜੀ? 2002, 2001, 2004 ਤੇ 2005। ਵੈਰੀ ਗੁੱਡ ਵੀ, ਜਲਦੀ ਆਨਸਰ ਦੇ ਦਿਓ ਜੀ। ਹਾਂਜੀ, ਸ਼ਾਬਾਸ਼ ਵੀ, ਜਲਦੀ ਆਨਸਰ ਦੇ ਦਿਆ ਕਰੋ। 12 ਦਾ ਏ, ਤਾਂ ਸਹੀ ਆਨਸਰ ਹੈ ਜੀ ਤੁਹਾਡਾ ਆਪਸ਼ਨ ਸੀ, 2004 ਵੀ। ਠੀਕ ਹੈ ਜੀ, Narender Kapur Punjabi university ਤੋਂ ਸੇਵਾ ਮੁਕਤ 2004 ਦੇ ਵਿੱਚ ਹੁੰਦੇ ਨੇ ਜੀ, 2004 ਜੀ, 2004 ਸਹੀ ਹੈ ਜੀ। ਅੱਗੇ ਆ ਗਿਆ ਜੀ, ਆਪ ਨੇ ਸਭ ਤੋਂ ਪਹਿਲਾਂ ਕਿਹੜਾ ਲੇਖ ਸੰਗ੍ਰਹਿ ਲਿਖਿਆ? ਕਿਹੜਾ ਲੇਖ ਸੰਗ੍ਰਹਿ ਲਿਖਿਆ ਜੀ? ਵਿਆਖਿਆ ਵਿਸ਼ਲੇਸ਼ਣ, ਤਰਕਵੇਦ, ਘਾਟ ਘਾਟ ਦਾ ਪਾਣੀ ਤੇ ਜਾਂ ਫਿਰ ਬੂਹੇ ਬਾਰੀਆਂ। ਹਾਂਜੀ, ਵੈਰੀ ਗੁੱਡ ਜੀ, ਵੈਰੀ ਗੁੱਡ ਵੀ, ਠੀਕ ਹੈ ਜੀ। ਤਾਂ ਸਹੀ ਆਨਸਰ ਹੈ ਵੀ ਤੁਹਾਡਾ ਇਹਦਾ ਆਪਸ਼ਨ ਏ ਜਾਂ ਕਹਿ ਲਓ ਊੜਾ, ਵਿਆਖਿਆ ਵਿਸ਼ਲੇਸ਼ਣ। ਠੀਕ ਹੈ ਵੀ, ਵਿਆਖਿਆ ਵਿਸ਼ਲੇਸ਼ਣ। ਅੱਗੇ ਆ ਗਿਆ ਜੀ ਤੁਹਾਡਾ ਪ੍ਰਸ਼ਨ, ਵਿਆਖਿਆ ਵਿਸ਼ਲੇਸ਼ਣ ਵਿੱਚ ਕਿੰਨੇ ਲੇਖ ਹਨ? ਵਿਆਖਿਆ ਵਿਸ਼ਲੇਸ਼ਣ ਦੇ ਵਿੱਚ ਲੇਖਾਂ ਦੀ ਗਿਣਤੀ ਕਿੰਨੀ ਹੈ ਵੀ? 20, 40, 35 ਤੇ ਜਾਂ ਫਿਰ 25। ਵਿਆਖਿਆ ਵਿਸ਼ਲੇਸ਼ਣ ਦੇ ਵਿੱਚ ਲੇਖਾਂ ਦੀ ਗਿਣਤੀ ਕਿੰਨੀ ਹੈ ਸਾਥੀਓ? ਵੈਰੀ ਗੁੱਡ ਜੀ, ਆਨਸਰ ਜਲਦੀ ਦੇ ਦਿਆ ਕਰੋ ਵੀ। ਕਲਾਸ ਨੂੰ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਹੋਰ ਸਾਥੀਆਂ ਦੇ ਨਾਲ। ਚੈਨਲ ਨੂੰ ਜੇਕਰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਨਵੇਂ ਆਏ ਹੋ ਚੈਨਲ ਤੇ, ਜਾਂ ਕੋਈ ਸਾਥੀ ਬਾਅਦ ਦੇ ਵਿੱਚ ਇਸ ਵੀਡੀਓ ਨੂੰ, ਕਲਾਸ ਨੂੰ ਦੇਖਦਾ ਹੈ, ਤਾਂ ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ ਜੀ, ਤਾਂ ਕਿ ਹਰ ਇੱਕ ਕਲਾਸ ਦਾ ਅਪਡੇਸ਼ਨ ਹੈ ਜਿਹੜਾ ਉਹ ਤੁਹਾਨੂੰ ਨੋਟੀਫਿਕੇਸ਼ਨ ਦੇ ਥਰੂ ਮਿਲਦਾ ਰਹੇ। ਸੋ ਇਹ ਕਲਾਸ ਤੁਹਾਡੇ master cadre punjabi paper A qualifying paper ਹੈ ਜਿਹੜਾ ਤੁਹਾਡਾ, ਠੀਕ ਹੈ ਜੀ, ਉਸ ਦੇ ਵਿੱਚ ਕੰਮ ਆਉਣ ਵਾਲੀ ਹੈ। ਇਸ ਤੋਂ ਇਲਾਵਾ ETT ਤੇ ਪੰਜਾਬ ਲੈਵਲ ਦੀਆਂ ਜਿੰਨੀਆਂ ਵੀ ਗਵਰਨਮੈਂਟ ਜੌਬਸ ਨੇ, ਜਿਨ੍ਹਾਂ ਦੇ ਵਿੱਚ punjabi paper a ਪਾਸ ਕਰਨਾ ਲਾਜ਼ਮੀ ਹੈ, ਸੀ ਗ੍ਰੇਡ ਦੀਆਂ ਪੋਸਟਾਂ ਨੇ, ਉਹਨਾਂ ਦੇ ਵਿੱਚ ਇਹ ਤੁਹਾਡੀ ਸਾਰੀ ਸੀਰੀਜ਼ ਹੈ ਜਿਹੜੀ ਕੰਮ ਆਉਣ ਵਾਲੀ ਹੈ। ਡਿੱਟੋ ਤੁਹਾਨੂੰ ਇਹਨਾਂ ਦੇ ਵਿੱਚੋਂ MCQ ਹੈ ਜਿਹੜੇ ਦੇਖਣ ਨੂੰ ਮਿਲਣਗੇ ਜੀ। ਸੋ ਸਹੀ ਆਨਸਰ ਹੈ ਜੀ ਬਿਲਕੁਲ ਤੁਹਾਡਾ 40, ਆਪਸ਼ਨ ਬੀ। ਵੈਰੀ ਗੁੱਡ ਜੀ ਸਾਰਿਆਂ ਦਾ। ਅੱਗੇ ਹੈ ਵੀ ਤੁਹਾਡਾ ਪ੍ਰਸ਼ਨ, ਵਿਆਖਿਆ ਵਿਸ਼ਲੇਸ਼ਣ ਲੇਖ ਸੰਗ੍ਰਹਿ ਕਦੋਂ ਪ੍ਰਕਾਸ਼ਿਤ ਹੋਇਆ? ਵਿਆਖਿਆ ਵਿਸ਼ਲੇਸ਼ਣ ਲੇਖ ਸੰਗ੍ਰਹਿ ਕਦੋਂ ਪ੍ਰਕਾਸ਼ਿਤ ਹੁੰਦਾ ਜੀ? 1978 ਦੇ ਵਿੱਚ, 71 ਦੇ ਵਿੱਚ, 82 ਦੇ ਵਿੱਚ ਤੇ ਜਾਂ ਫਿਰ 83 ਦੇ ਵਿੱਚ ਵੀ। ਹਾਂਜੀ, ਕਦੋਂ ਪ੍ਰਕਾਸ਼ਿਤ ਹੁੰਦਾ ਜੀ? ਸੀ ਆਨਸਰ ਆ ਰਿਹਾ ਵੀ ਸਰਬਜੀਤ, ਮਨਦੀਪ, ਸਹਿਬਾਜ਼ਪ੍ਰੀਤ, ਰੇਨੂ ਰਾਣੀ, ਮਨਦੀਪ, ਵੈਰੀ ਗੁੱਡ ਵੀ, ਮਨੀਸ਼ਾ, ਤਾਂ ਵੈਰੀ ਗੁੱਡ ਵੀ। ਤਾਂ ਸਹੀ ਆਨਸਰ ਹੈ ਜੀ ਤੁਹਾਡਾ ਆਪਸ਼ਨ ਸੀ, 1982 ਦੇ ਵਿੱਚ ਜਿਹੜਾ ਹੈਗਾ ਵਿਆਖਿਆ ਵਿਸ਼ਲੇਸ਼ਣ ਲੇਖ ਸੰਗ੍ਰਹਿ ਇਹ ਪ੍ਰਕਾਸ਼ਿਤ ਹੁੰਦਾ ਜੀ। ਅਗਲਾ ਪ੍ਰਸ਼ਨ ਹੈ ਵੀ ਤੁਹਾਡਾ, ਤਰਕਵੇਦ ਲੇਖ ਸੰਗ੍ਰਹਿ ਕਦੋਂ ਪ੍ਰਕਾਸ਼ਿਤ ਹੋਇਆ? ਤਰਕਵੇਦ ਲੇਖ ਸੰਗ੍ਰਹਿ ਜਿਹੜਾ ਹੈਗਾ ਜੀ ਉਹ ਕਦੋਂ ਪ੍ਰਕਾਸ਼ਿਤ ਹੁੰਦਾ ਹੈ? 1981 ਦੇ ਵਿੱਚ, 82 ਦੇ ਵਿੱਚ, 84 ਦੇ ਵਿੱਚ ਤੇ ਜਾਂ ਫਿਰ 85 ਦੇ ਵਿੱਚ ਵੀ। ਹਾਂਜੀ, ਸ਼ਾਬਾਸ਼। ਵੈਰੀ ਗੁੱਡ ਜੀ, ਵੈਰੀ ਵੈਰੀ ਗੁੱਡ ਬਈ। ਤਾਂ ਸਹੀ ਆਨਸਰ ਹੈ ਜੀ ਤੁਹਾਡਾ ਇਹਦਾ ਆਪਸ਼ਨ ਡੀ, 1985 ਜਾਂ ਕਹਿ ਲਓ ਕਿ ਸੱਸਾ। ਅੱਗੇ ਆ ਗਿਆ ਜੀ ਤੁਹਾਡਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜੇ ਲੇਖ ਸੰਗ੍ਰਹਿ ਡਾਕਟਰ Narender Kapur ਦੇ ਹਨ? ਕਿਹੜੇ ਲੇਖ ਸੰਗ੍ਰਹਿ ਡਾਕਟਰ Narender Kapur ਦੇ ਹਨ ਜੀ? ਸੁਖਣ ਸੁਨੇਹੇ, ਅੰਤਰਝਾਤ, ਆਹਮੋ ਸਾਹਮਣੇ ਤੇ ਜਾਂ ਫਿਰ ਸਾਰੇ।
ਸੋ ਮੋਸਟਲੀ ਆਪਣਾ ਕੰਮ ਹੈ ਜੀ MCQ ਨੂੰ ਇਸ ਤਰ੍ਹਾਂ ਤਿਆਰ ਕਰੀਏ ਕਿ ਤੁਹਾਡੇ ਇੱਕ ਤਰ੍ਹਾਂ ਦੇ ਨੋਟਸ ਬਣ ਜਾਣ, ਠੀਕ ਹੈ। ਤੁਸੀਂ ਇਹਨਾਂ ਤੋਂ ਖੁਦ ਵੀ ਨੋਟਸ ਬਣਾ ਸਕਦੇ ਹੋ ਤੇ ਜੇਕਰ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਨੋਟਸ ਦੇਖੋਗੇ, ਤੁਹਾਨੂੰ ਕਲਾਸਾਂ ਵੀ ਪ੍ਰੋਵਾਈਡ ਕਰਵਾਵਾਂਗੇ ਕੁਝ, ਤਾਂ ਉਹ ਨੋਟਸਾਂ ਨੂੰ ਵੀ ਤੁਹਾਨੂੰ ਦੇਖ ਕੇ ਪਤਾ ਲੱਗ ਜਾਣਾ ਕਿ ਜਿਹੜਾ ਸਟੱਡੀ ਮਟੀਰੀਅਲ ਹੈ ਤੇ ਜਾਂ ਜਿਹੜੇ MCQ ਆ ਉਹ ਕਿਸ ਤਰ੍ਹਾਂ ਤਿਆਰ ਕੀਤੇ ਨੇ ਤੇ ਐਜੂਕੇਸ਼ਨ ਦਾ ਜਿਹੜਾ ਲੈਵਲ ਹੈ, ਮਟੀਰੀਅਲ ਹੈ ਜਿਹੜਾ ਆਪਣਾ ਪੰਜਾਬੀ ਦਾ, ਉਹ ਕਿਹੋ ਜਿਹਾ ਹੈਗਾ। ਵੈਰੀ ਗੁੱਡ ਜੀ, ਤਾਂ ਸਹੀ ਆਨਸਰ ਹੈ ਜੀ ਤੁਹਾਡਾ ਆਪਸ਼ਨ ਸੀ ਜਾਂ ਸੱਸਾ ਜਿਹੜਾ ਹੈਗਾ ਸਾਰੇ, ਠੀਕ ਹੈ ਜੀ, ਆਪਸ਼ਨ ਸੱਸਾ ਸਾਰੇ, ਇਧਰੋਂ ਨਹੀਂ ਚੱਲਦਾ। ਅੱਗੇ ਹੈ ਜੀ ਤੁਹਾਡਾ ਪ੍ਰਸ਼ਨ, ਘਾਟ ਘਾਟ ਦਾ ਪਾਣੀ ਲੇਖ ਸੰਗ੍ਰਹਿ ਕਦੋਂ ਪ੍ਰਕਾਸ਼ਿਤ ਹੋਇਆ? ਘਾਟ ਘਾਟ ਦਾ ਪਾਣੀ ਹੈ ਜੀ ਲੇਖ ਸੰਗ੍ਰਹਿ ਜਿਹੜਾ, ਇਹ ਕਦੋਂ ਪ੍ਰਕਾਸ਼ਿਤ ਹੁੰਦਾ ਵੀ? 1986 ਦੇ ਵਿੱਚ, 87, 88 ਤੇ ਜਾਂ ਫਿਰ 99 ਵੀ। ਵੈਰੀ ਗੁੱਡ ਜੀ, ਜਲਦੀ ਆਨਸਰ ਦੇ ਦਿਓ ਵੀ। ਸ਼ਾਬਾਸ਼। 1987 ਬੀ ਆਨਸਰ ਆ ਰਿਹਾ ਜੀ ਮੋਸਟਲੀ, ਸ਼ਾਬਾਸ਼ ਹੈ ਵੀ, ਵੈਰੀ ਗੁੱਡ, ਬੀ ਆਨਸਰ 1987 ਵੀ, ਠੀਕ ਹੈ, 1987 ਜੀ, ਵੈਰੀ ਗੁੱਡ ਜੀ। ਤਾਂ ਅਗਲਾ ਪ੍ਰਸ਼ਨ ਹੈ ਵੀ ਤੁਹਾਡਾ, ਆਮੋ ਸਾਹਮਣੇ ਲੇਖ ਸੰਗ੍ਰਹਿ ਕਦੋਂ ਪ੍ਰਕਾਸ਼ਿਤ ਹੋਇਆ? ਆਮੋ ਸਾਹਮਣੇ ਲੇਖ ਸੰਗ੍ਰਹਿ ਜੀ ਕਦੋਂ ਪ੍ਰਕਾਸ਼ਿਤ ਹੁੰਦਾ ਵੀ? 1992 ਦੇ ਵਿੱਚ, 93 ਦੇ ਵਿੱਚ, 94 ਦੇ ਤੇ ਜਾਂ ਫਿਰ 95 ਦੇ ਵਿੱਚ। ਆਮੋ ਸਾਹਮਣੇ ਲੇਖ ਸੰਗ੍ਰਹਿ ਕਦੋਂ ਪ੍ਰਕਾਸ਼ਿਤ ਹੁੰਦਾ ਵੀ? ਵੈਰੀ ਗੁੱਡ ਜੀ, ਜਲਦ ਤੋਂ ਜਲਦ ਆਨਸਰ ਦੇ ਦਿਆ ਕਰੋ ਵੀ ਸਾਥੀਓ। ਹਾਂਜੀ, 19 ਦਾ ਡੀ ਆਨਸਰ ਆ ਰਿਹਾ ਵੀ ਤੁਹਾਡਾ, ਮੋਸਟਲੀ ਸਾਰਿਆਂ ਦਾ ਡੀ ਆ ਰਿਹਾ। ਤਾਂ ਸਹੀ ਹੈ ਜੀ ਤੁਹਾਡਾ ਆਨਸਰ ਡੀ 1995, ਠੀਕ ਹੈ ਵੀ। 1995 ਦੇ ਵਿੱਚ ਆਮੋ ਸਾਹਮਣੇ ਲੇਖ ਕਾਵਿ ਸੰਗ੍ਰਹਿ ਜਿਹੜਾ ਹੈਗਾ ਜੀ ਪ੍ਰਕਾਸ਼ਿਤ ਹੁੰਦਾ, ਦੋ ਲੇਖ ਪ੍ਰਕਾਸ਼ਿਤ ਹੁੰਦੇ ਨੇ, ਵੈਰੀ ਗੁੱਡ ਵੀ। ਆਮੋ ਸਾਹਮਣੇ ਲੇਖ ਸੰਗ੍ਰਹਿ ਨੂੰ ਕਦੋਂ ਪੁਰਸਕਾਰ ਮਿਲਿਆ? ਪੁਰਸਕਾਰ ਕਦੋਂ ਮਿਲਦਾ ਵੀ? 95 ਦੇ ਵਿੱਚ, 97 ਦੇ ਵਿੱਚ, 99 ਦੇ ਵਿੱਚ ਤੇ ਜਾਂ ਫਿਰ 90 ਦੇ ਵਿੱਚ। ਆਮੋ ਸਾਹਮਣੇ ਲੇਖ ਸੰਗ੍ਰਹਿ ਨੂੰ ਕਦੋਂ ਪੁਰਸਕਾਰ ਮਿਲਦਾ ਵੀ? ਪੁਰਸਕਾਰ ਕਦੋਂ ਮਿਲਦਾ ਜੀ, ਅਵਾਰਡ ਕਦੋਂ ਮਿਲਦਾ ਕਹਿ ਲਓ।
ਬੀ ਆਨਸਰ ਆ ਰਿਹਾ ਜੀ, ਵੈਰੀ ਗੁੱਡ। ਤਾਂ ਸਹੀ ਹੈ ਜੀ ਤੁਹਾਡਾ ਆਨਸਰ ਵੀ 1999। 1997 ਨਹੀਂ ਆਊਗਾ ਬਈ, 1997 ਨਹੀਂ ਆਊਗਾ ਬਈ, 99 ਆਊਗਾ। ਮੇ ਬੀ ਮੈਂ ਰੋਂਗ ਹੋਵਾਂ, ਤਾਂ ਕਿਰਪਾ ਕਰਕੇ ਤੁਸੀਂ ਇਸ ਨੂੰ ਚੈੱਕ ਜ਼ਰੂਰ ਕਰ ਲੈਣਾ, ਠੀਕ ਹੈ ਜੀ। 1999 ਆਊਗਾ ਬਈ, ਮੇਰੇ ਕੋਲ ਤਾਂ 1999, ਹੋ ਸਕਦਾ ਬੁੱਕ ਦੇ ਵਿੱਚ ਮੇਰੀ ਦੇ ਵਿੱਚ ਗਲਤ ਹੋਵੇ, ਤਾਂ 1997 ਹੈ ਜੀ, ਤਾਂ ਇਸ ਨੂੰ ਤੁਸੀਂ ਵੀ ਵੈਰੀਫਾਈ ਜ਼ਰੂਰ ਕਰ ਲਿਓ ਜੀ, ਸ਼ਾਬਾਸ਼। ਠੀਕ ਹੈ ਜੀ, ਮੇਰੀ ਬੁੱਕ 'ਚ 1999 ਹੀ ਹੈ ਜੀ, ਮੈਂ ਵੀ ਬਾਕੀ ਚੈੱਕ ਕਰ ਲੂੰਗਾ ਹੋਰ ਬੁੱਕਸ ਤੋਂ। ਤਾਂ ਇਹਦਾ ਸਹੀ ਆਨਸਰ ਹੈ ਜਿਹੜਾ ਜੀ, ਇਹਨੂੰ ਤੁਸੀਂ ਆਪਦਾ 20 ਨੰਬਰ ਦਾ ਸਕਰੀਨਸ਼ਾਟ ਲੈ ਲਓ, 1997 ਹੈ ਜਾਂ 99 ਹੈ, ਇਸ ਚੀਜ਼ ਨੂੰ ਵੈਰੀਫਾਈ ਕਰ ਲਿਓ। ਮੇਰੇ ਕੋਲ 1999 ਹੈ ਵੀ। ਹਾਂਜੀ, ਮੈਂ ਤੁਹਾਨੂੰ ਤਾਂ ਹੀ ਕਿਹਾ ਵੀ ਤੋਂ, ਕਿਉਂਕਿ ਸਾਰਿਆਂ ਨੇ 1997 ਆਨਸਰ ਦਿੱਤਾ, ਠੀਕ ਹੈ, ਤਾਂ ਹੋ ਸਕਦਾ ਮੇਰੇ ਜਿਹੜੀ ਬੁੱਕ ਆ ਉਹਦੇ ਤੇ ਮਿਸਪ੍ਰਿੰਟ ਹੋਇਆ ਹੋਵੇ ਨਾ, ਤਾਂ ਤੁਸੀਂ ਇਹਨੂੰ ਮਤਲਬ ਧਿਆਨ 'ਚ ਜ਼ਰੂਰ ਰੱਖਣਾ। ਤਾਂਹੀਓ ਮੈਂ ਤੁਹਾਨੂੰ ਇਹਨੂੰ ਗ੍ਰੇਸ 'ਚ ਰੱਖਿਆ, ਤੁਹਾਡਾ ਨੰਬਰ ਗ੍ਰੇਸ 'ਚ ਗਿਆ, ਇਹ ਤੁਹਾਡਾ ਸਹੀ ਹੋ ਸਕਦਾ, ਠੀਕ ਹੈ ਜੀ। ਓਕੇ ਜੀ, 1997 ਹੀ ਹੈ, ਠੀਕ ਹੈ ਜੀ। ਬੂਹੇ ਬਾਰੀਆਂ ਦੇ ਵਿੱਚ ਸੁਖਨ ਸੁਨੇਹੇ ਲੇਖ ਸੰਗ੍ਰਹਿ ਕਦੋਂ ਪ੍ਰਕਾਸ਼ਿਤ ਹੋਏ? ਬੂਹੇ ਬਾਰੀਆਂ ਦੇ ਵਿੱਚ ਵੀ ਸੁਖਨ ਸੁਨੇਹੇ ਲੇਖ ਸੰਗ੍ਰਹਿ ਨੇ ਜਿਹੜੇ ਜੀ, ਉਹ ਕਦੋਂ ਪ੍ਰਕਾਸ਼ਿਤ ਹੁੰਦੇ ਨੇ? 92, 94, 97 ਤੇ ਜਾਂ ਫਿਰ 96? ਹਾਂਜੀ, ਮੈਂ ਵੀ ਚੈੱਕ ਕਰੂੰਗਾ ਜੀ, ਹੋਰ ਕਿਤਾਬਾਂ ਤੋਂ ਵੈਰੀਫਾਈ ਕਰੂੰਗਾ। 1996 ਜੀ, 1996 ਤਾਂ ਸਹੀ ਹੈ ਜੀ, ਵੈਰੀ ਗੁੱਡ, ਤੁਹਾਡਾ ਆਨਸਰ 1996, ਠੀਕ ਹੈ ਵੀ। 1996 ਬੂਹੇ ਵਾਰੀਆਂ ਸੁਖਨ ਸੁਨੇਹੇ ਲੇਖ ਸੰਗ੍ਰਹਿ ਨੇ ਜਿਹੜਾ ਜੀ, ਇਹ 1996 ਦੇ ਵਿੱਚ ਪ੍ਰਕਾਸ਼ਿਤ ਹੁੰਦਾ ਹੈ। ਅੱਗੇ ਆ ਗਿਆ ਜੀ, ਅੰਤਰਝਾਤ ਲੇਖ ਸੰਗ੍ਰਹਿ ਕਦੋਂ ਪ੍ਰਕਾਸ਼ਿਤ ਹੋਇਆ? ਅੰਤਰਝਾਤ ਲੇਖ ਸੰਗ੍ਰਹਿ ਕਦੋਂ ਪ੍ਰਕਾਸ਼ਿਤ ਹੁੰਦਾ ਵੀ? 1996 ਦੇ ਵਿੱਚ, 97 ਦੇ ਵਿੱਚ, 99 ਦੇ ਵਿੱਚ ਤੇ ਜਾਂ ਫਿਰ 2001 ਦੇ ਵਿੱਚ? ਓਕੇ ਜੀ, ਵੈਰੀ ਗੁੱਡ ਜੀ। ਸੋ ਸਾਥੀਓ, ਆਨਸਰ ਜਲਦੀ ਤੋਂ ਜਲਦੀ ਕਮੈਂਟ ਕਰ ਦਿਓ। ਬਾਈ ਦਾ ਸੀ, ਤਾਂ ਸਹੀ ਹੈ ਜੀ ਤੁਹਾਡਾ ਆਨਸਰ 1999, ਸੀ ਆਨਸਰ ਸਹੀ ਹੈ ਜੀ, ਵੈਰੀ ਗੁੱਡ। ਅੱਗੇ ਆ ਗਿਆ ਵੀ ਤੁਹਾਡਾ ਪ੍ਰਸ਼ਨ, ਵਿਚਾਰ ਸੰਗ੍ਰਹਿ ਮਾਲਾ ਮਣਕੇ ਭਾਗ ਪਹਿਲਾ, ਦੋ ਭਾਗ ਹੈ ਨਾ, ਕਦੋਂ ਪ੍ਰਕਾਸ਼ਿਤ ਹੋਇਆ? ਮਾਲਾ ਮਣਕੇ ਭਾਗ ਪਹਿਲਾ ਕਦੋਂ ਪ੍ਰਕਾਸ਼ਿਤ ਹੋਇਆ ਜੀ? ਸ਼ਾਬਾਸ਼। 2002 ਦੇ ਵਿੱਚ, 2007 ਦੇ ਵਿੱਚ, 2017 ਦੇ ਵਿੱਚ ਤੇ ਜਾਂ ਫਿਰ 2015 ਦੇ ਵਿੱਚ?
ਵੈਰੀ ਗੁੱਡ ਜੀ। ਤਾਂ ਸਹੀ ਆਨਸਰ ਜੀ ਬੀ ਆ ਰਿਹਾ ਵੀ। ਵੈਰੀ ਗੁੱਡ ਜੀ, ਵੈਰੀ ਗੁੱਡ। ਪਹਿਲਾ 2007, ਦੂਜਾ 2017। ਤਾਂ ਸਹੀ ਆਨਸਰ ਹੈ ਜੀ ਤੁਹਾਡਾ 2007 ਇਹ ਪਹਿਲਾ ਤੇ 2017 ਦੇ ਵਿੱਚ ਜਿਹੜਾ ਹੈਗਾ ਜੀ ਦੂਜਾ। ਆ ਕੀ ਹੋ ਗਿਆ? ਉਹ ਅੱਗੇ ਆ ਗਿਆ ਜੀ ਮਾਲਾ ਮਣਕੇ ਭਾਗ 2 ਆ ਜਿਹੜਾ ਜੀ ਉਹ ਕਦੋਂ ਪ੍ਰਕਾਸ਼ਿਤ ਹੁੰਦਾ ਹੈ? ਤੇ ਤੁਸੀਂ ਆਨਸਰ ਦੇਤਾ, ਠੀਕ ਹੈ ਜੀ। ਤਾਂ ਸਾਰਿਆਂ ਨੇ ਇਹ ਵੀ ਸਹੀ ਹੈ, 2017 ਲੌਕ ਕਰ ਦਈਏ ਜੀ, ਠੀਕ ਹੈ। ਤਾਂ 2017 ਸਹੀ ਹੈ ਜੀ, ਵੈਰੀ ਗੁੱਡ, ਸਹੀ ਹੈ ਜੀ। ਅੱਗੇ ਆ ਗਿਆ ਵੀ ਹੇਠ ਲਿਖਿਆਂ ਵਿੱਚੋਂ ਕਿਹੜੇ ਵਿਚਾਰ ਸੰਗ੍ਰਹਿ Narender Kapur ਦੇ ਹਨ? ਮੋਮਬੱਤੀਆਂ ਦਾ ਮੇਲਾ, ਮਾਲਾ ਮਣਕੇ, ਦੋਵੇਂ ਰੋਸ਼ਨੀਆਂ। ਰੋਸ਼ਨੀਆਂ। ਪੰਜਾਬੀ ਵੀ ਟਾਈਪਿੰਗ ਦੇ ਵਿੱਚ ਬਹੁਤ ਗਲਤੀਆਂ ਕਰਦੇ ਆ। ਚਲੋ ਜੀ, ਵੈਰੀ ਗੁੱਡ ਜੀ, ਵੈਰੀ ਗੁੱਡ। ਇਸ ਪ੍ਰਸ਼ਨ ਤੇ ਆਜੋ ਜੀ। 25 ਦਾ ਸੀ ਆ ਰਿਹਾ ਜੀ, ਮਨੀਸ਼ਾ, ਗਗਨੀਤ, ਗੁਰਪ੍ਰੀਤ, ਸਰਬਜੀਤ। ਬੀ ਵੀ ਆ ਰਿਹਾ ਵੀ ਕੁਝ ਸਾਥੀਆਂ ਦਾ ਆਨਸਰ। ਤਾਂ ਸਹੀ ਆਨਸਰ ਹੈ ਜੀ ਤੁਹਾਡਾ ਇਹਦਾ ਈ, ਰੋਸ਼ਨੀਆਂ ਇੱਕ ਨਿਬੰਧ ਸੰਗ੍ਰਹਿ ਹੈ। ਵਿੱਚੋਂ ਕਿਹੜੇ ਵਿਚਾਰ ਸੰਗ੍ਰਹਿ, ਧਿਆਨ ਰੱਖੋ, ਵਿਚਾਰ ਸੰਗ੍ਰਹਿ ਜਿਹੜੇ ਹੈਗੇ ਨੇ Narender Kapur ਦੇ ਹਨ, ਠੀਕ ਹੈ ਜੀ। ਤਾਂ ਇਹ ਹੈ ਜਿਹੜੇ ਇਹਦੀ ਆਪਸ਼ਨ ਹੈ ਜਿਹੜੀ ਇਹ ਮੈਨੂੰ ਲੱਗਦਾ ਦੂਜੇ ਲੋਟ ਹੋ ਗਈ, ਠੀਕ ਹੈ। ਉਹਨਾਂ ਨੇ ਆਪਾਂ ਨੂੰ ਪੁੱਛਿਆ ਰੋਸ਼ਨੀ ਦਾ ਲੈਪ ਹੈ ਜੀ ਇਹਨਾਂ ਦਾ ਨਿਬੰਧ, ਵੈਰੀ ਗੁੱਡ ਜੀ। ਤਾਂ ਇਹਦੇ ਦੋਨੇ ਆਉਣਗੇ, ਵਿਚਾਰ ਸੰਗ੍ਰਹਿ ਤਾਂ ਇਹੀ ਹੈ ਨਾ, ਠੀਕ ਹੈ। ਵਿਚਾਰ ਸੰਗ੍ਰਹਿ ਮੋਮਬੱਤੀਆਂ ਦਾ ਮੇਲਾ ਵੀ ਹੈ ਤੇ ਮਾਲਾ ਮਣਕੇ ਵੀ ਹੈ, ਠੀਕ ਹੈ। ਆਪਸ਼ਨ ਗਲਤ ਟਾਈਪ ਕਰਤੀ ਤੇ ਇੱਥੇ ਰੋਸ਼ਨੀਆਂ ਤਾਂ ਜਿਹੜਾ ਹੈਗਾ ਇੱਕ ਨਿਬੰਧ ਸੰਗ੍ਰਹਿ ਹੈ, ਠੀਕ ਹੈ ਜੀ। ਰੋਸ਼ਨੀਆਂ ਤਾਂ ਇੱਕ ਨਿਬੰਧ ਸੰਗ੍ਰਹਿ ਹੈ, ਜਾਂ ਤਾਂ ਇਹਦੇ ਚ ਪਾ ਦਿੰਦੇ ਵੀ ਨਹੀਂ ਹਨ, ਹੈਨਾ, ਟਾਈਪਿੰਗ ਵੇਲੇ ਟਾਈਪਿੰਗ ਦੇ ਵਿੱਚ ਕੋਈ ਪ੍ਰੋਬਲਮ ਹੋਈ ਹੈ। ਸੋ ਸਹੀ ਹੈ ਜੀ ਤੁਹਾਡਾ ਆਨਸਰ ਇਹਦਾ ਸੀ, ਦੋਵੇਂ, ਠੀਕ ਹੈ ਜੀ, ਦੋਵੇਂ ਸੀ ਸਹੀ ਹੈ ਜੀ। ਅੱਗੇ ਆ ਗਿਆ ਵੀ ਤੁਹਾਡਾ ਪ੍ਰਸ਼ਨ ਖਤਮ, ਠੀਕ ਹੈ ਜੀ, ਕਲਾਸ ਹੋ ਗਈ ਤੁਹਾਡੀ ਖਤਮ ਵੀ। ਹੁਣ ਅਗਲੇ ਜਿਹੜੇ 25 ਕੁਐਸਚਨ ਨੇ ਇਸ ਟੌਪਿਕ ਦੇ ਉਹ ਆਪਾਂ ਅੱਗੇ ਲੈ ਕੇ ਆਵਾਂਗੇ। ਟੈਕਨੀਕਲ ਇਹ ਪੀਪੀਟੀ ਦੇ ਵਿੱਚ ਵੱਡਾ ਐਰਰ ਸੀਗਾ ਥੋੜਾ ਜਿਹਾ, ਉਹਨੂੰ ਕਰੈਕਸ਼ਨ ਕਰਦੇ ਵੇਲੇ ਵੀ ਹੋ ਸਕਦਾ ਹੈ ਦੋ ਆਨਸਰ ਹੈ ਜਿਹੜੇ ਗਲਤ ਹੋ ਗਏ ਹੋਣ। ਸੋ ਅੱਗੇ ਆ ਜਿਹੜਾ ਹੁਣ ਕੱਲ ਨੂੰ ਆਪਣੀ ਕਲਾਸ ਹੋਊਗੀ Narender Kapur ਦਾ ਭਾਗ ਦੂਜਾ। ਸੋ ਕੱਲ ਨੂੰ ਮਿਲਦੇ ਹਾਂ ਜੀ ਆਪਾਂ ਆਪਣੀ ਕਲਾਸ ਦੇ ਵਿੱਚ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thanks for watching. Okay ਜੀ।